ਜਲ ਥਲ ਮਹੀਅਲ ਪੂਰਨ ਸੁਆਮੀ, ਘਟ ਘਟ ਰਹਿਆ ਸਮਾਏ।
ਜੋ ਜਲ ਦੇ ਚ, ਥਲ ਦੇ ਚ, ਸਭ ਜਗ੍ਹਾ ਜੋ ਹੈ ਰਮਿਆ ਹੋਇਆ ਹੈ, ਉਹਨੂੰ ਵੇਖ ਵੇਖ ਕੇ ਬਿਸਮਾਦ ਹੋ ਰਿਹਾ, ਉਹਨੂੰ ਸੁਣ ਸੁਣ ਕੇ ਜੋ ਹੈ ਬਿਸਮਾਦ ਹੋ ਰਿਹਾ, ਸਭ ਜਗ੍ਹਾ ਉਹੀ ਸਮਾਇਆ ਹੋਇਆ ਹੈ, ਉਹੀ ਵਿਆਪਕ ਹੈ। ਹਾਂਜੀ,
ਜਲ ਥਲ ਮਹੀਅਲ ਪੂਰਨ ਸੁਆਮੀ, ਘਟ ਘਟ ਰਹਿਆ ਸਮਾਇਆ।
ਉਹੀ ਦੇ ਚ ਹੈ, ਉਹੀ ਥਲ ਦੇ ਚ, ਉਹੀ ਹਰ ਘਟ ਦੇ ਚ ਰਮਿਆ ਹੋਇਆ ਹੈ। ਐਸਾ ਬੋਧ ਹੋ ਗਿਆ ਜਿਹਨੂੰ ਵੇਖ ਵੇਖ ਕੇ, ਸੁਣ ਸੁਣ ਕੇ ਅਸੀਂ ਬਿਸਮਾਦ ਹੋ ਰਹੇ ਹਾਂ। ਹਾਂਜੀ,
ਜਿਸ ਤੇ ਉਪਜਿਆ ਤਿਸ ਮਾਹਿ ਸਮਾਇਆ, ਕੀਮਤ ਕਹਾ ਨਾ ਜਾਏ।
ਜਿਸ ਤੋਂ ਉਤਪਤੀ ਹੋਈ ਸੀ ਉੱਥੇ ਹੀ ਸਮਾ ਗਏ। ਜਦ ਤੱਕ ਮਨੁੱਖ ਉੱਥੇ ਸਮਾਏ ਨਾ, ਭਟਕਣਾ ਬਣੀ ਰਹਿੰਦੀ ਏ। ਦਰਿਆ ਵਗ ਰਹੇ ਨੇ, ਝਰਨੇ ਵਗ ਰਹੇ ਨੇ, ਇਹਨਾਂ ਦੀ ਉਤਪਤੀ ਕਿੱਥੋਂ ਹੋਈ? ਸਾਗਰ ਦੇ ਚੋਂ ਬੱਦਲ ਉਮੜੇ ਨੇ, ਉਹ ਫਿਰ ਪਹਾੜਾਂ ਤੇ ਬਰਸੇ ਨੇ, ਉਹ ਫਿਰ ਜੰਮ ਕੇ ਬਰਫ਼ ਹੋਏ ਨੇ, ਉੱਥੇ ਠੰਡ ਹੈ, ਠੰਡ ਹੈ। ਫਿਰ ਧੁੱਪ ਦੀ ਤਰਫ ਤਪਸ਼ ਨਾਲ ਬਰਫ਼ ਪਿਘਲੀ ਹੈ, ਉਹ ਝਰਨਿਆਂ ਦਾ ਰੂਪ ਧਾਰਨ ਕਰਕੇ ਚੱਲ ਪਏ ਨੇ, ਚੱਲ ਪਏ ਨੇ। ਕਿੱਥੋਂ, ਕਿਸ ਕਿਹੜੇ ਪਾਸੇ ਚੱਲ ਪਏ ਨੇ? ਜਿੱਥੋਂ ਉਤਪਤੀ ਹੋਈ ਹੈ ਉਸ ਪਾਸੇ ਚੱਲ ਪਏ ਨੇ। ਪਰ ਕੱਲਾ ਝਰਨਾ ਸਾਗਰ ਤੱਕ ਪਹੁੰਚ ਨਹੀਂ ਸਕਦਾ। ਆਪ ਸ਼ਾਇਦ ਜ਼ਰੂਰ ਬੋਧ ਰੱਖਦੇ ਹੋਗੇ, ਇੱਕ ਦਰਿਆ ਹਜ਼ਾਰਾਂ ਝਰਨਿਆਂ ਦਾ ਸਮੂਹ ਬਣਾ ਕੇ ਹੀ ਚੱਲਦਾ ਹੈ। ਇਹ ਨਰਮਦਾ, ਇਹਦੀਆਂ ਸੱਤਰ ਧਾਰਾਂ ਮੈਂ ਦੇਖੀਆਂ ਨੇ ਅਮਰਕੰਟਕ ਦੇ ਵਿੱਚ, ਅੱਗੋਂ ਚੱਲ ਕੇ ਦੋ ਮੀਲ ਅੱਗੇ ਚੱਲ ਕੇ ਮਿਲਦੀਆਂ ਨੇ ਤਾਂ ਦਰਿਆ ਬਣਦਾ ਹੈ। ਜਿੰਨੇ ਵਗਦੇ ਦਰਿਆ ਨੇ, ਜਿੱਥੋਂ ਨਿਕਲਦੇ ਨੇ ਨਿੱਕਾ ਜਿਹਾ ਝਰਨਾ ਹੁੰਦਾ ਹੈ। ਇਹ ਨਿੱਕਾ ਜਿਹਾ ਝਰਨਾ ਸਾਗਰ ਤੱਕ ਨਹੀਂ ਪਹੁੰਚ ਸਕਦਾ। ਕਿਧਰੇ ਸੂਰਜ ਦੀਆਂ ਕਿਰਨਾਂ ਸੁਕਾ ਦੇਣਗੀਆਂ, ਕਿਧਰੇ ਰਸਤੇ 'ਚ ਜ਼ਮੀਨ ਦੀ ਰੇਤ ਜਜ਼ਬ ਕਰ ਲਏਗੀ, ਨਹੀਂ ਪਹੁੰਚ ਸਕਦੀ ਜਿੰਨੇ ਚਿਰ ਤੱਕ ਇਹ ਆਪਣੇ ਆਪ ਨੂੰ ਸ਼ਕਤੀਸ਼ਾਲੀ ਨਾ ਬਣਾਵੇ। ਤਾਂ ਕਿਸ ਤਰ੍ਹਾਂ ਬਣਾਏਗਾ? ਇੱਕ ਝਰਨਾ ਦੂਸਰੇ ਝਰਨੇ ਦਾ ਆਸਰਾ, ਤੀਸਰੇ ਦਾ, ਚੌਥੇ। ਸਤਸੰਗ ਦੀ ਤਾਂ ਹੀ ਤੇ ਮਹਿਮਾ ਹੈ, ਸੰਗਤ ਦੀ ਤਾਂ ਹੀ ਤੇ ਮਹਿਮਾ ਹੈ, ਆਸਰਾ ਚਾਹੀਦਾ ਹੈ, ਪੂਰੀ ਸਤਸੰਗਤ ਚਾਹੀਦੀ ਹੈ। ਇੱਕ ਝਰਨਾ ਦੂਜੇ ਝਰਨੇ, ਤੀਜੇ ਝਰਨੇ ਦਾ, ਚੌਥੇ ਝਰਨੇ ਦਾ ਸਹਾਰਾ ਪਿਆ ਪਕੜਦਾ ਹੈ ਔਰ ਇਸ ਤਰ੍ਹਾਂ ਸਮੂਹ ਦਰਿਆ ਬਣ ਜਾਂਦਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਕਿਸੇ ਵਗਦੇ ਹੋਏ ਝਰਨੇ, ਜਦੋਂ ਸ਼ੁਰੂ ਸ਼ੁਰੂ ਨਿਕਲਦਾ ਹੈ ਨਾ, ਜੋਸ਼ ਬੜਾ ਹੁੰਦਾ, ਬੜੀ ਤੇਜ਼ੀ। ਨਵਾਂ ਨਵਾਂ ਜਦ ਕੋਈ ਧਾਰਮਿਕ ਬਣਦਾ ਨਾ, ਥੋੜੀ ਜਿਹੀ ਕਿਧਰੇ ਖੇਡ ਬਣ ਜਾਏ, ਬੜੀ ਤੇਜ਼ੀ ਆਉਂਦੀ ਹੈ ਔਰ ਖੰਡਨ ਮੰਡਨ ਵੀ ਬਹੁਤ ਕਰਨ ਲੱਗ ਪਏਗਾ, ਬਹਿਸ ਮੁਬਾਹਸਾ ਵੀ ਬਹੁਤ ਕਰਨ ਲੱਗ ਪਏ। ਜਿਹੜਾ ਇਸ ਤਰ੍ਹਾਂ ਕਰਨ ਲੱਗ ਪਏ ਨਾ, ਸਮਝ ਲੈਣਾ ਅਜੇ ਝਰਨੇ ਦੀ ਤਰ੍ਹਾਂ ਨਵਾਂ ਨਵਾਂ ਨਿਕਲਿਆ, ਬਹਿਸ ਮੁਬਾਹਸੇ ਤੋਂ ਬਾਜ਼ ਨਹੀਂ ਆਉਂਦਾ। ਰਵਾਨੀ ਜੋ ਹੈ, ਤੇਜ਼ੀ ਜੋ ਹੈ, ਇਹ ਤੇਜ਼ ਵਗਦਾ ਹੋਇਆ ਝਰਨਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਿਨਾਰੇ ਤੇ ਬੈਠੇ ਨੇ, ਪਰ ਬੈਠੇ ਉਸ ਜਗ੍ਹਾ ਨੇ, ਅੱਗੋਂ ਚਟਾਨ ਹੈ। ਝਰਨੇ ਦਾ ਵਗਦਾ ਹੋਇਆ ਪਾਣੀ ਬੜੀ ਤੇਜ਼ੀ ਨਾਲ ਚਟਾਨ ਨਾਲ ਟਕਰਾਉਂਦਾ ਹੈ, ਫਿਰ ਪਿੱਛੇ ਮੁੜਦਾ ਹੈ।
ਫਿਰ ਹੋਰ ਰਸਤਾ ਲੱਭਦਾ ਹੈ, ਕਿਉਂਕਿ ਅੱਗੋਂ ਚਟਾਨ ਨੇ ਰਸਤਾ ਰੋਕਿਆ ਹੋਇਆ ਹੈ। ਕਵੀ ਹਿਰਦਾ ਹੈ ਭਾਈ ਸਾਹਿਬ ਦਾ, ਅੰਦਰੋਂ ਕਵਿਤਾ ਨਿਕਲੀ ਹੈ। ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਰਵਾਨੀ ਤੇ ਬੜੀ ਸੀ, ਜਿਵੇਂ ਚਟਾਨਾਂ ਨੂੰ ਤੋੜ ਕੇ ਵੀ ਲੰਘ ਜਾਵਾਂਗੇ, ਪੱਥਰਾਂ ਨੂੰ ਤੋੜ ਕੇ ਵੀ ਲੰਘ ਜਾਵਾਂਗੇ, ਮਰੂਥਲ ਕੀ ਆਉਂਦਾ ਹੈ।